ਸੁਖਬੀਰ ਸਿੰਘ ਬਾਦਲ ਦੀ ਮਿਹਨਤ ਤੇ ਐਂ ਲੱਗ ਰਿਹਾ ਕਿ ਪਾਣੀ ਫਿਰ ਰਿਹਾ। ਹੌਲੀ ਹੌਲੀ ਕਰਕੇ ਸੁਖਬੀਰ ਸਿੰਘ ਬਾਦਲ ਦੀ ਮਿਹਨਤ ਤੇ ਪਾਣੀ ਫਿਰਦਾ ਨਜ਼ਰ ਆ ਰਿਹਾ ਹੈ। ਹਾਲਾਂਕਿ ਕੋਸ਼ਿਸ਼ ਜ਼ਰੂਰ ਕੀਤੀ ਸੁਖਬੀਰ ਸਿੰਘ ਬਾਦਲ ਨੇ, ਪਰ ਹੁਣ ਵੇਖਣ ਦੀ ਗੱਲ ਹੈ ਕਿ ਕੀ 2022 ਦੇ ਵਿੱਚ ਜਿਹੜਾ ਅੰਕੜਾ ਮਹੇਸ਼ ਇੰਦਰ ਗਰੇਵਾਲ ਨੇ ਹਾਸਲ ਕੀਤਾ ਸੀ, ਉਸ ਨੂੰ ਅਕਾਲੀ ਦਲ ਲੰਘ ਸਕਦਾ ਕਿ ਨਹੀਂ। ਸ਼ਾਇਦ ਅਕਾਲੀ ਦਲ ਆਲਰੇਡੀ ਇੱਕ ਹਾਰੀ ਹੋਈ ਬਾਜ਼ੀ ਖੇਡ ਰਿਹਾ ਸੀ ਸਿਰਫ ਵੋਟ ਪਰਸੈਂਟੇਜ ਵਧਾਉਣ ਵਾਸਤੇ, ਪਰ ਹੁਣ ਵੇਖਣ ਦੀ ਗੱਲ ਹੈ ਕਿ ਕੀ ਅਕਾਲੀ ਦਲ ਆਪਣੀ ਇਹ ਹਾਰੀ ਹੋਈ ਬਾਜ਼ੀ ਜਿੱਤ ਸਕਦਾ ਆ, ਯਾਨੀ ਕਿ ਕੀ ਆਪਣਾ ਵੋਟ ਪਰਸੈਂਟੇਜ ਵਧਾ ਸਕਦਾ ਹੈ। ਲਗਾਤਾਰ 4 ਰਾਊਂਡ ਹੋ ਚੁੱਕੇ ਨੇ ਔਰ ਉਹਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਚੌਥੇ ਸਥਾਨ ਦੇ ਉੱਤੇ ਹੈਗਾ। ਔਰ ਜੇ ਆਪਾਂ ਮੌਜੂਦਾ ਸਮੀਕਰਨਾਂ ਦੀ ਗੱਲ ਕਰੀਏ ਤਾਂ ਪਰਉਪਕਾਰ ਘੁੰਮਣ ਜਿਹੜੇ ਉਮੀਦਵਾਰ ਨੇ, ਉਹ ਚੌਥੇ ਰਾਊਂਡ ਦੇ ਵਿੱਚ ਆ ਕੇ ਤੇ 2718 ਵੋਟਾਂ ਹਾਸਲ ਕਰਨ ਦੇ ਵਿੱਚ ਹੀ ਕਾਮਯਾਬ ਹੋਏ ਨੇ ਅਜੇ ਤੱਕ। ਆਉਂਦੇ ਸਮੇਂ ਵਿੱਚ ਇਹ ਗ੍ਰਾਫ ਵੱਧ ਵੀ ਸਕਦਾ ਹੈ, ਪਰ ਮਾਰਜਨ ਬਹੁਤ ਹੌਲੀ-ਹੌਲੀ ਕਰਕੇ ਵੱਧ ਰਿਹਾ, ਬਹੁਤ ਜ਼ਿਆਦਾ ਤੇਜ਼ ਨਹੀਂ ਹੈ, ਬਹੁਤ ਹੌਲੀ ਮਾਰਜਨ ਵੱਧਦਾ ਪਿਆ। ਚੌਥੇ ਸਥਾਨ ਦੇ ਉੱਤੇ ਲਗਾਤਾਰ ਪਰਉਪਕਾਰ ਘੁੰਮਣ ਹੈਗੇ ਆ। ਹਾਂ, ਇਹ ਜ਼ਰੂਰ ਹੈ ਕਿ ਬਹੁਤ ਥਾਵਾਂ ਦੇ ਉੱਤੇ ਇਹ ਪ੍ਰਤੀਤ ਹੋਇਆ ਕਿ ਜੇ ਬੀਜੇਪੀ ਦੇ ਨਾਲ ਇਕੱਠਿਆਂ ਲੜ ਰਹੇ ਹੁੰਦੇ ਤਾਂ ਫਿਰ ਸ਼ਾਇਦ ਇਹ ਹਾਲਾਤ ਨਹੀਂ ਸੀ ਹੋਣੇ। ਆਪਾਂ ਇਸ ਚੀਜ਼ ਦਾ ਵੀ ਵੇਰਵਾ ਤੁਹਾਡੇ ਨਾਲ ਸਾਂਝੇ ਕਰਦੇ ਹਾਂ, ਕਿਉਂਕਿ ਜੇ ਸ਼ੁਰੂਆਤ ਤੋਂ ਦੇਖਿਆ ਜਾਵੇ, ਪਹਿਲੇ ਰਾਊਂਡ ਤੋਂ ਦੇਖਿਆ ਜਾਵੇ, ਪਹਿਲੇ ਰਾਊਂਡ ਦੇ ਵਿੱਚ ਚੌਥੇ ਸਥਾਨ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਸੀ ਔਰ 703 ਵੋਟਾਂ ਪਹਿਲੇ ਰਾਊਂਡ ਦੇ ਖੁੱਲ੍ਹਣ ਤੇ ਪੈਂਦੀਆਂ ਨੇ। ਉਸ ਵੇਲੇ ਪਰਉਪਕਾਰ ਘੁੰਮਣ ਜਿਹੜੇ ਨੇ ਉਹ 703 ਵੋਟਾਂ ਹਾਸਲ ਕਰਦੇ ਨੇ, ਜਦਕਿ ਬੀਜੇਪੀ 1177 ਵੋਟਾਂ ਦੇ ਨਾਲ ਆਪਣਾ ਖਾਤਾ ਖੋਲ੍ਹਦੀ ਹੈ ਪਹਿਲੇ ਰਾਊਂਡ ਦੇ ਵਿੱਚ। ਔਰ ਜੇ ਇਸੇ ਤੇ ਦੂਸਰੇ ਰਾਊਂਡ ਤੇ ਚੱਲ ਜਾਈਏ ਤੇ ਅਕਾਲੀ ਦਲ 1764 ਵੋਟਾਂ ਜਿਹੜਾ ਤੇ ਆ ਜਾਂਦਾ ਆ, ਪਰ ਰਹਿੰਦਾ ਚੌਥੇ ਸਥਾਨ ਦੇ ਉੱਤੇ ਹੈਗਾ। ਉਦੋਂ ਮਾਰਜਨ ਜਿਹੜਾ ਆ ਉਹ ਆਮ ਆਦਮੀ ਪਾਰਟੀ ਦੇ ਨਾਲ ਦੇਖੀਏ ਤਾਂ 4090 ਸੀ ਔਰ ਬੀਜੇਪੀ ਦੇ ਨਾਲ ਦੇਖਿਆ ਜਾਵੇ ਤਾਂ ਮਾਰਜਨ 1032 ਵੋਟਾਂ ਦਾ ਸੀ, ਯਾਨੀ ਕਿ ਅਕਾਲੀ ਦਲ 1032 ਵੋਟਾਂ ਦੇ ਨਾਲ ਪਿੱਛੇ ਸੀ ਬੀਜੇਪੀ ਤੋਂ, ਔਰ ਬੀਜੇਪੀ ਉਸ ਵੇਲੇ 2796 ਵੋਟਾਂ ਦੇ ਨਾਲ ਤੀਸਰੇ ਸਥਾਨ ਦੇ ਉੱਤੇ ਮੌਜੂਦ ਸੀ। ਹੁਣ ਇੱਥੇ ਵੀ ਇਹੀ ਵੇਖਿਆ ਜਾ ਰਿਹਾ ਜਾਂ ਇਹੀ ਸਮਝਿਆ ਜਾ ਰਿਹਾ ਕਿ ਜੇ ਰਲ ਕੇ ਚੋਣ ਲੜੀ ਹੁੰਦੀ ਇਸ ਪੋਜੀਸ਼ਨ ਦੇ ਉੱਤੇ ਤਾਂ ਸ਼ਾਇਦ ਕਾਂਗਰਸ ਦੀ ਥਾਂ ਦੇ ਉੱਤੇ ਇਹ ਗੱਠਜੋੜ ਮੌਜੂਦ ਰਹਿੰਦਾ, ਅਕਾਲੀ ਭਾਜਪਾ ਗੱਠਜੋੜ ਮੌਜੂਦ ਰਹਿੰਦਾ, ਪਰ ਇਕੱਲੇ ਇਕੱਲੇ ਲੜੇ, ਤੀਜੇ ਤੇ ਚੌਥੇ ਸਥਾਨ ਦੇ ਉੱਤੇ ਮੌਜੂਦ ਰਹੇ। ਹੁਣ ਬੀਜੇਪੀ ਜਿਹੜੀ ਆ ਤੀਜੇ ਰਾਊਂਡ ਦੇ ਵਿੱਚ 5217 ਵੋਟਾਂ ਹਾਸਲ ਕਰਕੇ ਦੂਜੇ ਨੰਬਰ ਤੇ ਆ ਜਾਂਦੀ ਹੈ, ਪਰ ਅਕਾਲੀ ਦਲ ਦੁਬਾਰਾ ਚੌਥੇ ਨੰਬਰ ਤੇ ਰਹਿੰਦਾ 2575 ਵੋਟਾਂ ਦੇ ਨਾਲ। ਔਰ ਇਹੀ ਸਮੀਕਰਨ ਜੇ ਆਪਾਂ ਹੁਣ ਅੱਗੇ ਦੇਖ ਲਈਏ ਚੌਥੇ ਰਾਊਂਡ ਦੇ ਵਿੱਚ ਆ ਕੇ, ਤੇ ਚੌਥੇ ਰਾਊਂਡ ਦੇ ਵਿੱਚ ਬੀਜੇਪੀ 7193 ਵੋਟਾਂ ਤੇ ਅਕਾਲੀ ਦਲ 2718 ਵੋਟਾਂ ਦੇ ਨਾਲ ਚੌਥੇ ਨੰਬਰ ਦੇ ਉੱਤੇ ਹੈ। ਹੁਣ ਜੇ ਇਹੀ ਦੋਵੇਂ ਪਾਰਟੀਆਂ ਇਕੱਠੀਆਂ ਹੁੰਦੀਆਂ ਉਰੇ ਤੇ ਅੰਕੜਾ ਰਲ ਕੇ ਬਣਦਾ 9911 ਤੇ ਅਕਾਲੀ ਦਲ ਤੇ ਬੀਜੇਪੀ ਗੱਠਜੋੜ ਜੇ ਇਕੱਠਾ ਹੁੰਦਾ ਤੇ ਇਸ ਵੇਲੇ ਆਮ ਆਦਮੀ ਪਾਰਟੀ ਨੂੰ ਟੱਕਰ ਦੇ ਰਿਹਾ ਹੋਣਾ ਸੀ ਚੌਥੇ ਰਾਊਂਡ ਦੇ ਵਿੱਚ, ਕਿਉਂਕਿ ਆਮ ਆਦਮੀ ਪਾਰਟੀ 10,265 ਵੋਟਾਂ ਦੇ ਨਾਲ ਪਹਿਲੇ ਨੰਬਰ ਤੇ ਔਰ ਇੰਡੀਅਨ ਨੈਸ਼ਨਲ ਕਾਂਗਰਸ ਚੌਥੇ ਰਾਊਂਡ ਤੱਕ 7,421 ਵੋਟਾਂ ਦੇ ਨਾਲ ਦੂਸਰੇ ਨੰਬਰ ਤੇ ਹੈ। ਔਰ ਜੇ ਰਲੇਵਾਂ ਹੁੰਦਾ, ਗੱਠਜੋੜ ਹੁੰਦਾ, ਇਕੱਠਿਆਂ ਰਲਦੇ ਤੇ ਇਹੋ ਜਿਹੀ ਪੋਜੀਸ਼ਨ ਹੁੰਦੀ ਤੇ ਸ਼ਾਇਦ ਦੂਸਰੇ ਨੰਬਰ ਦੇ ਉੱਤੇ ਮੌਜੂਦ ਰਹਿੰਦੇ। ਤਾਂ ਵੀ ਬਹੁਤ ਸਾਰੇ ਫੈਕਟਰਸ ਨੇ, ਬਹੁਤ ਸਾਰੇ ਫੈਕਟਰ ਵਿੱਚ ਆ ਜਾਂਦੇ ਆ ਗੱਠਜੋੜ ਦੇ ਵਿੱਚ ਵੀ। ਜਿਹੜੇ ਪੱਕੇ ਬੀਜੇਪੀ ਦੇ ਸਮਰਥਕ ਨੇ ਕਈ ਵਾਰ ਉਹ ਨਾਰਾਜ਼ ਹੋ ਜਾਂਦੇ ਨੇ, ਪੱਕੇ ਅਕਾਲੀ ਦਲ ਦੇ ਸਮਰਥਕ ਨੇ ਕਈ ਵਾਰ ਉਹ ਨਾਰਾਜ਼ ਹੋ ਜਾਂਦੇ ਨੇ, ਤਾਂ ਵੀ ਵੋਟਸ ਜਿਹੜੇ ਨੇ ਉੱਪਰ ਥੱਲੇ ਹੋ ਜਾਂਦੇ ਨੇ। ਪਰ ਤਾਂ ਅਕਾਲੀ ਦਲ ਜਿਹੜਾ ਆ, ਹੋ ਸਕਦਾ ਕਿ ਉਹਦੀ ਸਿਚੁਏਸ਼ਨ ਕੁਝ ਹੋਰ ਹੁੰਦੀ, ਕਿਉਂਕਿ ਬੀਜੇਪੀ ਪਹਿਲਾਂ ਹੀ ਲੋਕ ਸਭਾ ਇਲੈਕਸ਼ਨਸ ਵਿੱਚ ਹੀ ਪਤਾ ਲੱਗ ਗਿਆ ਸੀ ਜਾਂ ਇਸ ਤੋਂ ਪਹਿਲਾਂ ਦੀਆਂ ਜਿਹੜੀਆਂ ਦੋ ਵਿਧਾਨ ਸਭਾ ਚੋਣਾਂ ਸੀ ਉਹਦੇ ਵਿੱਚ ਹੀ ਪਤਾ ਲੱਗ ਗਿਆ ਸੀ ਕਿ ਬੀਜੇਪੀ ਇੱਥੇ ਆਪਣਾ ਰਸੂਖ ਰੱਖਦੀ ਹੈ, ਜ਼ਿਆਦਾ ਨਹੀਂ ਤਾਂ ਥੋੜਾ ਪਰ ਰੱਖਦੀ ਹੈ। ਇੱਥੇ ਇਕੱਠਿਆਂ ਲੜ ਕੇ ਚੋਣ ਜਿੱਤੀ ਜਾ ਸਕਦੀ ਸੀ, ਪਰ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਇਹ ਫੈਸਲਾ ਕੀਤਾ ਕਿ ਉਹ ਆਪ ਚੋਣ ਲੜਨਗੇ ਔਰ ਦੂਸਰੇ ਪਾਸੇ ਬੀਜੇਪੀ ਨੇ ਫੈਸਲਾ ਕੀਤਾ ਕਿ ਉਹ ਆਪ ਚੋਣ ਲੜਨਗੇ ਔਰ ਆਪ ਲੜ ਰਹੇ ਆ, ਔਰ ਦੋਵਾਂ ਦੇ ਹਾਲਾਤ ਜਿਹੜੇ ਨੇ ਉਹ ਸਾਹਮਣੇ ਪ੍ਰਤੀਤ ਹੋ ਰਹੇ ਨੇ। ਪਰ ਹੁਣ ਸਵਾਲ ਇਹ ਹੈ ਕਿ ਕੀ ਇਹਨਾਂ ਇਲੈਕਸ਼ਨਸ ਤੋਂ ਬਾਅਦ ਜੇ ਅਕਾਲੀ ਦਲ ਦੇ ਇਹੀ ਹਾਲ ਰਹੇ ਔਰ ਜੇ ਅਕਾਲੀ ਦਲ ਚੌਥੇ ਨੰਬਰ ਤੇ ਰਹੀ ਤਾਂ ਅਕਾਲੀ ਦਲ ਦਾ ਭਵਿੱਖ ਕੀ ਕਹਿੰਦਾ? ਅਕਾਲੀ ਦਲ ਕੀ ਆਪਣੇ ਆਪ ਨੂੰ ਰੀਆਰਗੇਨਾਈਜ਼ ਕਰ ਸਕੇਗਾ? ਕੀ 2027 ਦੀਆਂ ਵੋਟਾਂ ਵਾਸਤੇ ਤਿਆਰੀ ਖਿੱਚ ਸਕੇਗਾ? ਜਾਂ ਅਕਾਲੀ ਦਲ ਕੀ ਇੰਨਾ ਵੋਟ ਮਾਰਜਨ ਹਾਸਲ ਕਰ ਸਕੇਗਾ ਕਿ ਬੀਜੇਪੀ ਤੇ ਇਹ ਇਕੱਠੇ ਹੋ ਕੇ ਰਲ ਸਕਣ, ਗੱਠਜੋੜ ਕਰ ਸਕਣ? ਆਉਂਦੇ ਸਮੇਂ ਵਿੱਚ ਬਹੁਤ ਕੁਝ ਵਿਚਾਰਿਆ ਜਾ ਸਕਦਾ ਹੈ, ਪਰ ਇੱਥੇ ਮਹੇਸ਼ ਇੰਦਰ ਗਰੇਵਾਲ ਵਾਲਾ ਰਿਕਾਰਡ ਤੋੜਨ ਦੀ ਲੋੜ ਪ੍ਰਤੀਤ ਹੋ ਰਹੀ ਹੈ। 2017 ਦੇ ਵਿੱਚ ਜੋ ਸਮੀਕਰਨ ਬਣੇ ਸੀ ਉਸ ਵੇਲੇ ਬੀਜੇਪੀ ਤੇ ਅਕਾਲੀ ਦਲ ਇਕੱਠੇ ਲੜੇ ਸੀ ਔਰ ਉਦੋਂ ਜੋ ਵੋਟ ਸੀ ਉਹ ਡਿਫਰੈਂਟ ਸੀ, ਹੁਣ ਦੀ ਵੋਟ ਜਿਹੜੀ ਹੈ ਉਹ ਡਿਫਰੈਂਟ ਪ੍ਰਤੀਤ ਹੋ ਰਹੀ ਹੈ। ਵੇਖਣ ਦੀ ਗੱਲ ਹੈ ਕਿ ਆਉਂਦਾ ਸਮਾਂ ਹੁਣ ਇਹਨਾਂ ਦੋਵਾਂ ਪਾਰਟੀਆਂ ਦੇ ਭਵਿੱਖ ਲਈ ਕੀ ਲੈ ਕੇ ਆਵੇਗਾ। ਫਿਲਹਾਲ ਬੀਜੇਪੀ ਬੜੀ ਤੀਬਰਤਾ ਨਾਲ ਵੱਧਦੀ ਨਜ਼ਰ ਆ ਰਹੀ ਹੈ। ਹੋ ਸਕਦਾ ਕਿ ਇੱਥੇ ਬੀਜੇਪੀ ਵੱਡੇ ਭਰਾਵਾਂ ਵਾਲਾ ਰਸੂਖ ਰੱਖ ਲਵੇ। ਅਕਾਲੀ ਦਲ ਦਾ ਭਵਿੱਖ ਕੀ ਕਹਿੰਦਾ ਉਹ ਨਤੀਜਿਆਂ ਦੇ ਉੱਤੇ ਨਿਰਭਰ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।